ਇੱਕ ਵਾਰ ਇੱਕ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ। ਉਹ ਬਿਲਕੁਲ ਇਕੱਲਾ ਇੱਕ ਛੋਟੀ ਜਿਹੀ ਝੁੱਗੀ ਵਿੱਚ ਰਹਿੰਦਾ ਸੀ। ਉਹ ਆਦਮੀ ਬੜਾ ਹੀ ਆਲਸੀ ਸੀ। ਉਹ ਕੋਈ ਕੰਮ ਨਹੀਂ ਕਰਦਾ ਸੀ। ਪੂਰੀ ਤਰ੍ਹਾਂ ਨਿਕੰਮਾ ਤੇ ਨਕਾਰਾ ਸੀ। ਉਹ ਹਰ ਸਮੇਂ ਇਸੇ ਭਾਲ ਵਿੱਚ ਰਹਿੰਦਾ ਕਿ ਕਿਤੋਂ ਨਾ ਕਿਤੋਂ ਉਸ ਨੂੰ ਖਾਣ ਨੂੰ ਮਿਲ ਜਾਵੇ। ਹੁਣ ਜਦੋਂ ਉਹ ਆਦਮੀ ਖਾਣੇ ਦੀ ਤਲਾਸ਼ ਵਿੱਚ ਭਟਕ ਰਿਹਾ ਸੀ, ਉਸ ਨੂੰ ਅੰਬਾਂ ਦਾ ਇੱਕ ਬਾਗ ਦਿਸਦਾ ਹੈ। ਉਹ ਕਈ ਦਿਨਾਂ ਤੋਂ ਭੁੱਖਾ ਸੀ, ਇਸ ਲਈ ਉਹ ਖਾਣੇ ਦੀ ਤਲਾਸ਼ ਵਿੱਚ ਬਾਗ ਦੇ ਅੰਦਰ ਚਲਾ ਜਾਂਦਾ ਹੈ ਤੇ ਵੇਖਦਾ ਹੈ ਕਿ ਬਾਗ ਵਿੱਚ ਤਰ੍ਹਾਂ-ਤਰ੍ਹਾਂ ਦੇ ਰੁੱਖ ਲੱਗੇ ਹੋਏ ਸੀ। ਉਹ ਇੱਕ ਰੁੱਖ 'ਤੇ ਚੜ੍ਹ ਜਾਂਦਾ ਹੈ। ਉਨੀ ਦੇਰ ਨੂੰ ਬਾਗ ਦਾ ਮਾਲਕ ਆ ਜਾਂਦਾ ਹੈ। ਉਹ ਗੁੱਸੇ ਨਾਲ ਉਸ ਨੂੰ ਹੇਠਾਂ ਆਉਣ ਲਈ ਕਹਿੰਦਾ ਹੈ, ਪਰ ਇਹ ਆਦਮੀ ਬਾਗ ਦੇ ਮਾਲਕ ਨੂੰ ਵੇਖ ਕੇ ਡਰ ਜਾਂਦਾ ਹੈ ਤੇ ਹੇਠਾਂ ਆਉਣ ਤੋਂ ਮਨ੍ਹਾ ਕਰ ਦਿੰਦਾ ਹੈ। ਤਦ ਹੀ ਬਾਗ ਦਾ ਮਾਲਕ ਅੰਦਰ ਜਾ ਕੇ ਵੱਡਾ ਸਾਰਾ ਡੰਡਾ ਕੱਢ ਲਿਆਉਂਦਾ ਹੈ। ਇਹ ਦੇਖ ਕੇ ਉਹ ਆਦਮੀ ਫਟਾਫਟ ਰੁੱਖ ਤੋਂ ਹੇਠਾਂ ਉਤਰ ਜਾਂਦਾ ਹੈ ਤੇ ਮਾਲਕ ਦੇ ਅੰਦਰ ਆਉਣ ਤੋਂ ਪਹਿਲਾਂ ਛਾਲ ਮਾਰ ਕੇ ਜੰਗਲ ਵਿੱਚ ਭੱਜ ਜਾਂਦਾ ਹੈ। ਫਿਰ ਜਦੋਂ ਉਹ ਬਾਗ ਵਿੱਚੋਂ ਨਿਕਲ ਕੇ ਪਿੰਡ ਵੱਲ ਜਾਂਦਾ ਹੈ ਤਾਂ ਉਸ ਨੂੰ ਇੱਕ ਲੂੰਬੜੀ ਦਿਸਦੀ ਹੈ, ਜਿਸ ਦੇ ਦੋ ਹੀ ਪੈਰ ਸੀ ਤੇ ਉਸ ਦੇ ਪਿਛਲੇ ਦੋ ਪੈਰ ਟੁੱਟੇ ਹੋਏ ਸੀ। ਉਹ ਸੋਚਦਾ ਹੈ ਕਿ ਇਸ ਜੰਗਲ ਵਿੱਚ ਇਹ ਲੂੰਬੜੀ ਜਿੰਦਾ ਕਿਵੇਂ ਹੈ? ਇਹ ਤੁਰ ਫਿਰ ਨਹੀਂ ਸਕਦੀ। ਇਹ ਆਪਣੇ ਖਾਣੇ ਦਾ ਪ੍ਰਬੰਧ ਕਿਵੇਂ ਕਰਦੀ ਹੋਵੇਗੀ ਤੇ ਜੰਗਲ ਵਿੱਚ ਦੂਜੇ ਜਾਨਵਰਾਂ ਤੋਂ ਕਿਵੇਂ ਬਚਾਉਂਦੀ ਹੋਵੇਗੀ? ਇਹ ਗੱਲ ਉਹ ਆਦਮੀ ਸੋਚ ਹੀ ਰਿਹਾ ਸੀ ਕਿ ਇੱਕਦਮ ਝਾੜੀਆਂ ਵਿੱਚੋਂ ਕਿਸੇ ਦੇ ਆਉਣ ਦੀ ਆਵਾਜ਼ ਆਈ। ਤਦ ਉੱਥੇ ਇੱਕ ਸ਼ੇਰ ਆ ਜਾਂਦਾ ਹੈ, ਜਿਸ ਦੇ ਮੂੰਹ ਵਿੱਚ ਮਾਸ ਦਾ ਟੁਕੜਾ ਹੁੰਦਾ ਹੈ। ਜਿਵੇਂ ਉਹ ਅਪਾਹਜ ਲੂੰਬੜੀ ਵੱਲ ਵਧਦਾ ਹੈ, ਦੂਜੇ ਸਾਰੇ ਜਾਨਵਰ ਭੱਜ ਜਾਂਦੇ ਹਨ ਤੇ ਲੂੰਬੜੀ ਇਕੱਲੀ ਹੀ ਉੱਥੇ ਰਹਿ ਜਾਂਦੀ ਹੈ। ਇਹ ਦੇਖ ਕੇ ਆਦਮੀ ਦਰੱਖਤ 'ਤੇ ਚੜ੍ਹ ਜਾਂਦਾ ਹੈ। ਫਿਰ ਜੋ ਹੁੰਦਾ ਹੈ, ਇਹ ਦੇਖ ਕੇ ਆਦਮੀ ਹੈਰਾਨ ਹੋ ਜਾਂਦਾ ਹੈ। ਸ਼ੇਰ ਮਾਸ ਦਾ ਟੁਕੜਾ ਲੂੰਬੜੀ ਦੇ ਸਾਹਮਣੇ ਰੱਖ ਦਿੰਦਾ ਹੈ ਤੇ ਉੱਥੋਂ ਚਲਾ ਜਾਂਦਾ ਹੈ। ਉੱਪਰ ਵਾਲੇ ਦੀ ਇਹ ਯੋਜਨਾ ਦੇਖ ਕੇ ਉਹ ਮਨ ਹੀ ਮਨ ਖੁਸ਼ ਹੋ ਜਾਂਦਾ ਹੈ ਤੇ ਕਹਿੰਦਾ ਹੈ, ਪਰਮਾਤਮਾ ਕੋਲ ਹਰ ਲਈ ਕੋਈ ਨਾ ਕੋਈ ਯੋਜਨਾ ਹੁੰਦੀ ਹੈ। ਜੇ ਲੂੰਬੜੀ ਲਈ ਉਸ ਕੋਲ ਕੋਈ ਯੋਜਨਾ ਹੈ ਤਾਂ ਮੇਰੇ ਲਈ ਵੀ ਕੋਈ ਯੋਜਨਾ ਜ਼ਰੂਰ ਹੋਵੇਗੀ। ਤੇ ਫਿਰ ਉਹ ਆਦਮੀ ਉੱਥੋਂ ਥੋੜ੍ਹੀ ਦੂਰ ਅੱਗੇ ਚਲਾ ਜਾਂਦਾ ਹੈ। ਫਿਰ ਉਹ ਰਸਤੇ ਵਿੱਚ ਇੱਕ ਵੱਡਾ ਸਾਰਾ ਰੁੱਖ ਵੇਖ ਕੇ ਉਸ ਥੱਲੇ ਬੈਠ ਜਾਂਦਾ ਹੈ, ਇਹ ਸੋਚ ਕੇ ਕਿ ਮੇਰੇ ਲਈ ਵੀ ਕੋਈ ਖਾਣਾ ਲੈ ਕੇ ਆਵੇਗਾ। ਸ਼ਾਮ ਤੱਕ ਉਸੇ ਜਗ੍ਹਾ 'ਤੇ ਬੈਠ ਕੇ ਉਡੀਕ ਕਰਦਾ ਹੈ। ਕੋਈ ਵੀ ਉਸ ਲਈ ਖਾਣਾ ਲੈ ਕੇ ਨਹੀਂ ਆਉਂਦਾ। ਆਖਿਰ ਜਦੋਂ ਉਸ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ ਤਾਂ ਖੁਦ ਹੀ ਖਾਣੇ ਦੀ ਤਲਾਸ਼ ਲਈ ਨਿਕਲ ਪੈਂਦਾ ਹੈ।
ਰਸਤੇ ਵਿੱਚ ਉਸ ਨੂੰ ਇੱਕ ਬਜ਼ੁਰਗ ਆਦਮੀ ਮਿਲਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਬਹੁਤ ਭੁੱਖ ਲੱਗੀ ਹੈ, ਜੇਕਰ ਤੁਹਾਡੇ ਕੋਲ ਕੁਝ ਹੈ ਤਾਂ ਕਿਰਪਾ ਕਰਕੇ ਮੈਨੂੰ ਦੇ ਦਿਓ। ਬਜ਼ੁਰਗ ਆਦਮੀ ਉਸ ਨੂੰ ਭੋਜਨ ਤੇ ਪਾਣੀ ਦੇ ਦਿੰਦਾ ਹੈ। ਖਾਣਾ ਖਾਣ ਤੋਂ ਬਾਅਦ ਉਹ ਆਦਮੀ ਉਸ ਬਜ਼ੁਰਗ ਆਦਮੀ ਨੂੰ ਕਹਿੰਦਾ ਹੈ ਕਿ ਬਾਬਾ, ਜੋ ਮੈਂ ਅੱਜ ਵੇਖਿਆ, ਤੁਸੀਂ ਉਸ 'ਤੇ ਵਿਸ਼ਵਾਸ ਨਹੀਂ ਕਰੋਗੇ। ਉਸ ਨੇ ਸਾਰੀ ਘਟਨਾ ਦੱਸੀ ਤੇ ਕਹਿਣ ਲੱਗਾ ਕਿ ਪਰਮਾਤਮਾ ਕੋਲ ਮੇਰੇ ਵਾਸਤੇ ਵੀ ਕੋਈ ਨਾ ਕੋਈ ਯੋਜਨਾ ਜ਼ਰੂਰ ਹੋਵੇਗੀ, ਪਰ ਰੱਬ ਨੇ ਉਸ ਲੂੰਬੜੀ ਉੱਤੇ ਆਪਣੀ ਦਇਆ ਦਿਖਾਈ, ਮੇਰੇ ਲਈ ਕੋਈ ਵੀ ਖਾਣਾ ਲੈ ਕੇ ਨਹੀਂ ਆਇਆ। ਬਜ਼ੁਰਗ ਆਦਮੀ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਇਹ ਸੱਚ ਹੈ, ਪਰਮਾਤਮਾ ਕੋਲ ਕੋਈ ਨਾ ਕੋਈ ਯੋਜਨਾ ਜ਼ਰੂਰ ਹੁੰਦੀ ਹੈ। ਇਸ ਲਈ ਵੀ ਹੈ, ਤੂੰ ਉਸ ਨੂੰ ਗਲਤ ਤਰੀਕੇ ਨਾਲ ਸਮਝ ਲਿਆ ਹੈ। ਉਹ ਤੈਨੂੰ ਲੂੰਬੜੀ ਤਰ੍ਹਾਂ ਨਹੀਂ, ਉਹ ਸ਼ੇਰ ਦੀ ਤਰ੍ਹਾਂ ਬਣਾਉਣਾ ਚਾਹੁੰਦਾ ਸੀ। ਉਹ ਲੂੰਬੜੀ ਮਜਬੂਰ ਸੀ, ਅਸੀਂ ਮਜਬੂਰ ਤੇ ਲਾਚਾਰ ਨਹੀਂ ਹਾਂ। ਸਾਡੇ ਕੋਲ ਸਮਰੱਥਾ ਹੈ ਆਪਣਾ ਕੰਮ ਕਰਨ ਦੀ, ਉਸ ਸ਼ੇਰ ਦੀ ਤਰ੍ਹਾਂ। ਸਾਡੇ ਕੋਲ ਖੁਦ ਦੀ ਸਮਰੱਥਾ ਹੈ ਖੁਦ ਦੇ ਹਾਲਾਤ ਨੂੰ ਬਦਲਣ ਦੀ, ਪਰ ਉਸ ਲਈ ਸਾਨੂੰ ਯਤਨ ਕਰਨੇ ਪੈਣਗੇ, ਤਦ ਹੀ ਅਸੀਂ ਉਸ ਸ਼ੇਰ ਦੀ ਤਰ੍ਹਾਂ ਬਣ ਸਕਦੇ ਹਾਂ।